ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Canada ਵਾਸਤੇ ਬਹੁਤ ਅਲਾਰਮਿੰਗ ਸਿਚੁਏਸ਼ਨ ਹੈ ਤੇ ਇਸ ਟਾਈਮ ਦੇ ਉੱਤੇ ਤੁਸੀਂ ਕੋਈ ਵੀ ਕਦਮ ਕੈਨੇਡਾ ਵਾਸਤੇ ਚੱਕਣਾ ਹੈ, ਭਾਵੇਂ ਵਰਕ ਪਰਮਿਟ ਨੂੰ ਲੈ ਕੇ, ਭਾਵੇਂ ਸਟੱਡੀ ਪਰਮਿਟ ਨੂੰ ਲੈ ਕੇ, ਤਾਂ ਤੁਹਾਡੇ ਲਈ ਹਮੇਸ਼ਾ ਚੰਗੀ ਰਾਏ, ਸਹੀ ਸਲਾਹ ਜਿਹੜੀ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਉਂਕਿ ਜਦੋਂ ਤੁਸੀਂ ਫਸਟ ਸਟੈਪ ਪੱਟਦੇ ਹੋ ਘਰੋਂ, ਜਦੋਂ ਤੁਸੀਂ ਪਹਿਲੀ ਵਾਰੀ ਘਰੋਂ ਤੁਰਦੇ ਹੋ, ਤਾਂ ਉਦੋਂ ਤੁਹਾਡਾ ਫਿਊਚਰ ਹੁਣ ਡਿਸਾਈਡ ਹੋ ਜਾਣਾ ਹੈ ਕਿ ਤੁਸੀਂ ਕੈਨੇਡਾ ਦੇ ਵਿੱਚ ਕੀ ਆਪਣਾ ਫਿਊਚਰ ਬਣਾ ਸਕਦੇ ਹੋ ਜਾਂ ਤੁਹਾਡਾ ਫਿਊਚਰ ਜਿਹੜਾ ਉਹ ਤਬਾਹ ਹੋ ਜਾਵੇਗਾ, ਟੈਨਸ਼ਨਾਂ ਵੱਧ ਜਾਣਗੀਆਂ। ਏਜੰਟ ਇੱਕ ਪਾਸਿਓਂ ਹਟੇ ਨੇ, ਦੂਜੇ ਪਾਸੇ ਨੂੰ ਤੁਰ ਪਏ ਨੇ। ਗੇਮ ਕਿਹੜੇ ਪਾਸੇ ਨੂੰ ਜਾ ਰਹੀ ਸਮਝ ਨਹੀਂ ਆਉਂਦੀ। ਹਾਲੇ ਵੀ ਸਟੂਡੈਂਟ ਇਸ ਜਾਲ ਦੇ ਵਿੱਚ ਫਸਦੇ ਜਾ ਰਹੇ ਨੇ, ਹਾਲੇ ਵੀ ਲੋਕ ਜਿਹੜੇ ਆ ਵਰਕ ਪਰਮਿਟ ਵਾਲੇ ਇਸ ਜਾਲ ਦੇ ਵਿੱਚ ਫਸਦੇ ਜਾ ਰਹੇ ਨੇ। ਅੱਜ ਆਪਾਂ ਤੁਹਾਡੇ ਨਾਲ ਜੋ ਡਿਸਕਸ ਕਰਨਾ ਹੈ ਉਹ ਸਿਰਫ ਇਹੀ ਡਿਸਕਸ ਕਰਨਾ ਹੈ ਕਿ ਤੁਸੀਂ ਆਖਿਰ ਘਰੋਂ ਕਦਮ ਕਿਸ ਤਰੀਕੇ ਨਾਲ ਪੁੱਟਣਾ ਹੈ ਤਾਂ ਕਿ ਤੁਸੀਂ ਸਹੀ ਢੰਗ ਦੇ ਨਾਲ ਆਪਣਾ ਫਿਊਚਰ ਸੇਵ ਕਰ ਸਕੋ। ਜੋ ਕਾਲਸ ਆਉਂਦੀਆਂ ਨੇ, ਜੋ ਮੇਰੇ ਕੋਲ ਇਨਕੁਆਇਰੀਜ਼ ਆਉਂਦੀਆਂ ਨੇ, ਉਹਦੀ ਅਸੈਸਮੈਂਟ ਤੋਂ ਮੈਨੂੰ ਇੰਜ ਲੱਗਦਾ ਹੈ ਕਿ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ। ਬਹੁਤ ਘੱਟ ਮੈਂ ਕਹਿੰਦਾ ਹੁੰਨਾ, ਪਰ ਅੱਜ ਦੀ ਵੀਡੀਓ ਤੁਸੀਂ ਪੂਰੀ ਜ਼ਰੂਰ ਦੇਖਿਓ ਤੇ ਇਸ ਵੀਡੀਓ ਨੂੰ ਜਿੰਨਾ ਹੋ ਸਕੇ ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਹਰ ਇੱਕ ਪੰਜਾਬੀ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ। ਇੱਕ ਨਵੀਂ ਲੁੱਟ ਸ਼ੁਰੂ ਹੋ ਗਈ ਹੈ। ਦਰਅਸਲ ਕੈਨੇਡਾ ਦੇ ਵਿੱਚ ਜੋ ਇਹ ਨਵੀਂ ਲੁੱਟ ਸ਼ੁਰੂ ਹੋਈ ਹੈ ਉਹ ਆਪਣੇ ਆਪ ਦੇ ਵਿੱਚ ਸਮਝ ਆਉਣ ਵਾਲੀ ਬਹੁਤ ਘੱਟ ਹੈ ਜੇਕਰ ਕੋਈ ਇਸ ਸੈਕਟਰ ਨਾਲ ਜੁੜਿਆ ਨਹੀਂ ਹੈਗਾ, ਕਿਉਂਕਿ ਇਹ ਟੈਕਨੀਕਲ ਚੀਜ਼ਾਂ ਨੇ, ਇਹ ਉਦੋਂ ਸਮਝ ਆਉਂਦੀਆਂ ਜਦੋਂ ਸਾਡੇ ਨਾਲ ਨੁਕਸਾਨ ਹੋ ਜਾਂਦਾ ਸਾਡਾ ਜਾਂ ਸਾਡੇ ਨਾਲ ਜਦੋਂ ਕੋਈ ਠੱਗੀ ਵੱਜ ਜਾਂਦੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਤੁਹਾਡੀ ਗੱਲ ਹੁੰਦੀ ਹੈ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਹੁੰਦਾ। ਕੇਪਸ ਨੋਟ SOP 'ਚ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਦਰਅਸਲ ਕੈਨੇਡਾ ਦੇ ਵਿੱਚ ਬਹੁਤ ਵੱਡੇ ਪਿਛਲੇ ਦਿਨਾਂ ਦੇ ਵਿੱਚ ਚੇਂਜਸ ਆਏ ਨੇ, ਜਿਸ ਨੂੰ ਲੈ ਕੇ ਹੁਣ ਏਜੰਟਾਂ ਦੇ ਵਿਚਕਾਰ ਵੀ ਕਾਫੀ ਖਲਬਲੀ ਹੈ। ਜਦੋਂ ਹੁਣ ਤੁਸੀਂ ਏਜੰਟ ਕੋਲ ਜਾਂਦੇ ਹੋ ਤਾਂ ਏਜੰਟ ਕਈ ਤਰੀਕੇ ਦੇ ਨਾਲ ਤੁਹਾਨੂੰ ਆਪਣੇ ਕੋਲ ਫਾਈਲ ਲਵਾਉਣ ਦੇ ਲਈ ਕਹਿੰਦਾ ਹੈ, ਜਿਸ ਦੇ ਵਿੱਚ ਅਸੀਂ ਜਦੋਂ ਫਾਈਲ ਲਾਉਣ ਲੱਗਦੇ ਹਾਂ ਤੇ ਸਭ ਤੋਂ ਮੇਨ ਪ੍ਰੋਬਲਮ ਕਿੱਥੇ ਹੁੰਦੀ ਹੈ ਅੱਜ ਕੱਲ੍ਹ ਇਨ ਡਿਮਾਂਡ ਸੈਕਟਰ ਨੂੰ ਲੈ ਕੇ। ਇਹ ਸਮਝ ਨਹੀਂ ਆਉਂਦੀ ਕਿ ਭਈ ਇਨ ਡਿਮਾਂਡ ਸੈਕਟਰ ਕਿਹੜਾ ਵਾ, ਕਿਸ ਓਕੂਪੇਸ਼ਨਸ ਦੇ ਵਿੱਚ ਅਸੀਂ ਫਾਈਲ ਲਗਾਈਏ। ਫਿਰ ਉਹਦੇ ਵਿੱਚ ਜਿਹੜੇ ਮੋਟਾ-ਮੋਟੀ ਕੁਝ ਓਕੂਪੇਸ਼ਨਸ ਹੁੰਦੇ ਆ ਉਹਦੇ ਵਿੱਚ ਬੰਦਾ ਫਸ ਜਾਂਦਾ ਹੈ ਕਿ ਭਈ ਹੈਲਥ ਕੇਅਰ ਹੈ, ਕੰਸਟਰਕਸ਼ਨ ਹੈ, ਜਾਂ ਫਿਰ ਕਹਿ ਸਕਦੇ ਆ ਸਾਇੰਸ ਟੈਕਨੋਲੋਜੀ ਇੰਜੀਨੀਅਰਿੰਗ ਮੈਥਮੈਟਿਕਸ ਹੈ, ਜਾਂ ਫਿਰ ਉਸ ਤੋਂ ਬਾਅਦ ਟਰਾਂਸਪੋਰਟ ਹੈ, ਐਗਰੀਕਲਚਰ ਤੇ ਐਗਰੀ ਫੂਡ ਦੇ ਨਾਲ ਜੁੜੇ ਹੋਏ ਸੈਕਟਰ ਹੈ। ਮੋਸਟਲੀ ਕੀ ਹੁੰਦਾ ਹੈ, ਇਹਦੇ ਵਿੱਚ ਜਿਹੜਾ ਉਹ ਬੰਦਾ ਉਲਝ ਜਾਂਦਾ ਹੈ। ਬਟ ਤੁਹਾਡੀ ਲਾਸਟ ਸਟੱਡੀ ਜਿਹੜੀ ਹੈ ਉਸ ਨੂੰ ਅਸੀਂ ਉੱਥੇ ਨਜ਼ਰਅੰਦਾਜ਼ ਕਰ ਰਹੇ ਹਾਂ ਤੇ ਸਭ ਤੋਂ ਜ਼ਿਆਦਾ ਰਿਫਿਊਜ਼ਲ ਦਾ ਰੀਜ਼ਨ ਜਿਹੜਾ ਉਹ ਇੱਥੇ ਹੀ ਹੈ ਅੱਜ ਦੀ ਡੇਟ ਦੇ ਵਿੱਚ।
ਹੁੰਦਾ ਕੀ ਹੈ ਕਿ ਕੋਈ ਪਲੱਸ 2 ਜਾਂ ਗ੍ਰੈਜੂਏਸ਼ਨ ਕਿਸੇ ਨੇ ਕੀਤਾ ਹੁੰਦਾ ਮੈਡੀਕਲ ਲਾਈਨ ਦੇ ਵਿੱਚ, ਉਹਨੂੰ 1 ਸਾਲ ਦਾ, 1.5 ਸਾਲ ਦਾ ਕੰਪਿਊਟਰ ਦਾ ਇੱਕ ISO certificate ਬਣਵਾ ਦਿੱਤਾ ਜਾਂਦਾ ਹੈ। ਉਹਦੇ ਬਿਹਾਫ ਦੇ ਉੱਤੇ ਉਹਨੂੰ ਟੈਕਨੋਲੋਜੀ ਵਾਲੇ ਪਾਸੇ ਨੂੰ ਤੋਰ ਦਿੱਤਾ ਜਾਂਦਾ ਹੈ, ਟੈਕ ਦੇ ਉਹਨੂੰ ਕੋਰਸ ਦੇ ਦਿੱਤੇ ਜਾਂਦੇ ਨੇ। ਜਿਸ ਬੰਦੇ ਨੇ ਮੈਥਮੈਟਿਕਸ ਨਹੀਂ ਪੜ੍ਹੀ, ਜਿਹੜਾ ਮੈਥਮੈਟਿਕਸ ਦੇ ਵਿੱਚ ਸਟਰੋਂਗ ਨਹੀਂ ਹੈਗਾ, ਉਹ ਟੈਕਨੀਕਲ ਲਾਈਨਸ ਦੇ ਵਿੱਚ ਥੋੜ੍ਹਾ ਜਿਹਾ ਮੁਸ਼ਕਲ ਉਹਨੂੰ ਫੇਸ ਕਰਨੀ ਪੈਂਦੀ ਹੈ। ਸੋ ਜਾਂ ਤਾਂ ਉੱਥੇ ਜਾ ਕੇ ਫਿਰ ਉਹ ਸਟੱਡੀ ਪੂਰੀ ਨਹੀਂ ਕਰ ਪਾਉਂਦਾ, ਜਾਂ ਉਹਨੂੰ ਕੋਰਸ ਕਾਲਜ ਬਦਲਣਾ ਪਏਗਾ। ਤੇ ਜੇਕਰ ਇੱਥੋਂ ਜਦੋਂ ਫਾਈਲ ਲਗਾਉਣੀ ਆ, ਮੋਸਟ ਆਫ ਕੇਸਸ ਦੇ ਉੱਤੇ ਉਹਦਾ ਰਿਫਿਊਜ਼ਲ ਆ ਜਾਏਗਾ, ਫਿਰ ਦੋ ਦੋ ਤਿੰਨ ਤਿੰਨ ਵਾਰੀ ਉਹਨੂੰ ਫਾਈਲਿੰਗ ਕਰਨੀ ਪਏਗੀ। ਇਹ ਇੱਕ ਬਹੁਤ ਵੱਡੀ ਪ੍ਰੋਬਲਮ ਹੈ। ਉਸ ਤੋਂ ਇਲਾਵਾ ਇੱਕ ਹੋਰ ਪ੍ਰੋਬਲਮ ਆ ਰਹੀ ਹੈ ਕਿ ਭਈ ਜਦੋਂ ਤੁਸੀਂ ਏਜੰਟ ਦੇ ਮੂਹਰੇ ਬੈਠ ਰਹੇ ਹੋ, ਏਜੰਟ ਤੁਹਾਨੂੰ ਇਹ ਕਹਿ ਰਿਹਾ ਹੈ ਕਿ ਭਈ ਤੁਸੀਂ ਇਸ ਟ੍ਰੇਡ ਪ੍ਰੋਗਰਾਮ ਜਾਂ ਤੁਸੀਂ ਇਸ ਫਲਾਨੇ ਕਾਲਜ ਦੇ ਵਿੱਚ ਐਡਮਿਸ਼ਨ ਲੈ ਲਓ, ਅਸੀਂ ਪੈਕੇਜ ਕਰ ਲਾਂਗੇ। ਉਹਦੇ ਵਿੱਚ ਕੀ ਹੋ ਰਿਹਾ? ਪੈਕੇਜ ਨੂੰ ਲੈ ਕੇ ਪ੍ਰਾਈਵੇਟ ਕਾਲਜ ਦੇ ਦਿੱਤਾ ਜਾਂਦਾ। ਤੇ ਸਮਝਾਇਆ ਹੁਣ ਕਿਵੇਂ ਜਾ ਰਿਹਾ ਉਹ ਮੈਂ ਤੁਹਾਨੂੰ ਦੱਸਦਾ। ਸਮਝਾਇਆ ਇਹ ਜਾ ਰਿਹਾ ਕਿ ਜੀ ਤੁਸੀਂ GIC ਜਮ੍ਹਾਂ ਕਰ ਦਿਓ, 15 ਲੱਖ ਦਾ ਪੈਕੇਜ ਕਰ ਲੈਂਦੇ। ਉੱਥੇ ਜਾ ਕੇ ਕਹਿੰਦੇ ਆ ਕਿ ਤੁਸੀਂ ਇਹਨੂੰ ਜਦੋਂ ਸਟੱਡੀ ਤੁਹਾਡੀ 1 ਸਾਲ ਦੀ ਪੂਰੀ ਹੋ ਜਾਏਗੀ, ਫਿਰ ਸਟੱਡੀ ਤੋਂ ਤੁਸੀਂ ਵਰਕ ਪਰਮਿਟ 'ਚ ਕਨਵਰਟ ਕਰਾ ਸਕਦੇ ਹੋ। ਉੱਥੇ ਜਾ ਕੇ ਤੁਸੀਂ ਵਰਕ ਪਰਮਿਟ 'ਚ ਕਨਵਰਟ ਕਰਾ ਲਿਓ, ਕੋਈ ਪ੍ਰੋਬਲਮ ਨਹੀਂ ਹੋਏਗੀ ਤੁਹਾਨੂੰ। ਤੇ ਵਰਕ ਪਰਮਿਟ ਦਾ ਮਤਲਬ ਹੋ ਗਿਆ LMIA ਦੇ ਵਿੱਚ ਕਨਵਰਟ ਕਰਾ ਲਿਓ। ਹੁਣ LMIA ਦੀ ਵੈਲਿਡਿਟੀ ਉੱਥੇ 1 ਸਾਲ ਦੀ ਹੋ ਗਈ ਹੈ, ਤੇ 1 ਸਾਲ ਵਾਸਤੇ ਤੁਸੀਂ ਉੱਥੇ ਸਟੱਡੀ ਕਰਦੇ ਹੋ, 1 ਸਾਲ ਉੱਥੇ LMIA ਲੈਂਦੇ ਹੋ, ਤੁਹਾਡੀ PR ਕੀ ਹੋ ਜਾਵੇਗੀ? ਇੱਕ ਵਾਰੀ ਸੋਚਿਓ। ਜਿਸ ਸੈਕਟਰ 'ਚ ਸਟੱਡੀ ਕੀਤੀ ਕਿ ਉਹ 'ਚ ਹੀ ਤੁਹਾਨੂੰ LMIA ਮਿਲ ਜੇਗੀ, ਇਹ ਸ਼ੋਰਟੀ ਹੈ? ਕਿਉਂਕਿ ਜਿਸ ਤਰੀਕੇ ਨਾਲ LMIA ਦੇ ਰੂਲ ਕੰਡੀਸ਼ਨ ਚੇਂਜ ਹੋ ਰਹੇ, ਫਿਰ 1 ਸਾਲ ਦੀ LMIA ਹੋ ਗਈ, ਉਹਦੇ ਵਾਸਤੇ ਕੀ ਤੁਸੀਂ 10, 15, 20 ਲੱਖ ਰੁਪਈਆ ਖਰਚ ਕਰੋਗੇ? ਇਹ ਇੱਕ ਬਹੁਤ ਵੱਡਾ ਕੁਐਸਚਨ ਹੈ, ਇਹ ਸੰਭਲ ਕੇ ਚੱਲਣ ਦੀ ਲੋੜ ਹੈ। ਏਜੰਟ ਨੂੰ ਕੀ ਹੁੰਦਾ ਕਿ ਜਿਵੇਂ ਪ੍ਰਾਈਵੇਟ ਕਾਲਜ ਦਵਾ ਦੂੰ, ਮੈਨੂੰ ਮੋਟਾ ਕਮਿਸ਼ਨ ਬਣ ਜਾਣਾ ਇੱਥੋਂ, ਇਹਦਾ ਸਟੱਡੀ ਪਰਮਿਟ ਲੱਗ ਕੇ ਉੱਥੇ ਚੱਲ ਜੂ, ਉੱਥੇ LMIA ਲਊਗਾ, ਜੇ ਮੇਰੇ ਤੋਂ ਲਊ ਫਿਰ ਤੇ ਮੇਰਾ ਫਿਰ ਦੁਬਾਰਾ ਕਮਿਸ਼ਨ ਬਣ ਜੂਗਾ। ਸੋ ਇਹ ਇੱਕ ਸੋਚਣ ਵਾਲੀ ਗੱਲ ਹੈ। ਇਹ ਇੱਕ ਬਹੁਤ ਵੱਡਾ ਸਕੈਮ ਚੱਲ ਰਿਹਾ। ਇਹ ਹੁਣ ਸ਼ੁਰੂ ਹੋਇਆ, ਹੁਣ ਇਸ ਕਰਕੇ ਸ਼ੁਰੂ ਹੋਇਆ ਕਿਉਂਕਿ ਆ ਜਿਹੜਾ ਰੂਲ ਕੰਡੀਸ਼ਨ ਚੇਂਜ ਹੋਏ। ਹੁਣ ਉਸ ਤੋਂ ਬਾਅਦ ਆ ਜਾਂਦੇ ਹਾਂ, ਸਭ ਤੋਂ ਜ਼ਿਆਦਾ ਗਲਤ ਤਰੀਕਾ ਕੀ ਹੋ ਰਿਹਾ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੈਡੀਕਲ ਵਾਲੇ ਨੂੰ ਕੋਈ ਸਟੱਡੀ, ਜਿਹਨੇ ਮੈਥਮੈਟਿਕਸ ਕੀਤਾ ਉਹਨੂੰ ਦੂਜੇ ਪਾਸੇ ਨੂੰ, ਹੈਲਥ ਵਾਲੇ ਪਾਸੇ ਨੂੰ ਤੋਰੀ ਜਾ ਰਹੇ ਆ, ਕੋਈ ਛੋਟਾ ਮੋਟਾ ਇੱਕ ਡਿਪਲੋਮਾ ਬਣਾ ਕੇ ਉਹਦੀ ਰਿਲੀਵੈਂਸੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਉਸ ਤੋਂ ਬਾਅਦ ਆਰਟ ਸਾਈਡ ਵਾਲਿਆਂ ਨੂੰ ਤੇ ਹੋਰ ਵੀ ਜ਼ਿਆਦਾ ਕਨਫਿਊਜ਼ ਕੀਤਾ ਜਾ ਰਿਹਾ। ਹੁਣ ਮੈਂ ਇਹਦੇ ਵਿੱਚ ਤੁਹਾਨੂੰ ਸਹੀ ਪਾਥਵੇ ਗਾਈਡ ਕਰਨ ਦੀ ਕੋਸ਼ਿਸ਼ ਕਰਦਾ। ਦੇਖੋ, ਸਭ ਤੋਂ ਪਹਿਲਾਂ ਤੇ ਤੁਸੀਂ ਇੱਕ ਚੀਜ਼ ਸਮਝੋ ਕਿ ਜਿਹੜਾ ਕੋਈ ISO ਦਾ 1 ਸਾਲ ਦਾ ਡਿਪਲੋਮਾ ਹੈ, ਉਹਦੀ ਕੋਈ ਬਹੁਤੀ ਵੈਲਿਊ ਕੈਨੇਡਾ ਦੇ ਵਿੱਚ ਨਹੀਂ ਹੈਗੀ। ਆਪਣੀ ਰਿਲੀਵੈਂਸੀ ਮੈਚ ਕਰਨੀ ਹੈ ਤੇ ਆਪਣੇ ਪਲੱਸ 2 ਦੇ ਨਾਲ ਕਰਿਓ ਜਾਂ ਆਪਣੇ ਗ੍ਰੈਜੂਏਸ਼ਨ ਦੇ ਨਾਲ ਕਰਿਓ। ਉਸ 1 ਸਾਲ ਦੇ ISO diploma ਦੇ ਆਧਾਰ ਦੇ ਉੱਤੇ ਤੁਸੀਂ ਕੈਨੇਡਾ 'ਚ ਆਪਣਾ ਫਿਊਚਰ ਜਾਂ ਆਪਣੀ ਸਟੱਡੀ ਡਿਸਾਈਡ ਨਾ ਕਰਿਓ, ਜੇਕਰ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਹੈ। ਸਭ ਤੋਂ ਪੁਆਇੰਟ ਨੰਬਰ 1 ਹੈ। ਸੈਕੰਡ ਪੁਆਇੰਟ ਆ ਜਾਂਦਾ ਕਿ ਮੈਡੀਕਲ ਲਾਈਨ ਵਾਲੇ ਜਿਹੜੇ ਉਹ ਸਿਰਫ ਮੈਡੀਕਲ 'ਚ ਐਡਮਿਸ਼ਨ ਲੈਣ। ਸਭ ਤੋਂ ਜ਼ਿਆਦਾ ਬਿਹਤਰ ਫਿਊਚਰ ਕੈਨੇਡਾ ਦੇ ਵਿੱਚ ਮੈਡੀਕਲ 'ਚ ਹੈ ਆਉਣ ਵਾਲੇ ਟਾਈਮ 'ਚ ਵੀ ਤੇ ਹੁਣ ਵੀ ਹੈਗਾ।
ਇੰਨੇ ਡਾਕਟਰਸ ਦੀ ਉੱਥੇ ਸ਼ਾਰਟੇਜ ਹੈ, ਇੰਨੀ ਲੇਬਰ ਸ਼ਾਰਟੇਜ ਹੈ ਹੈਲਥ ਸੈਕਟਰ ਦੇ ਵਿੱਚ ਕਿ ਤੁਹਾਡਾ ਆਰਾਮ ਦੇ ਨਾਲ PR ਹੋ ਜਾਣੀ ਹੈ, ਆਰਾਮ ਨਾਲ ਤੁਹਾਨੂੰ ਉੱਥੇ ਕੰਮ ਮਿਲ ਜਾਣਾ। ਸੋ ਇਹ 'ਚ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਹੈਲਥ ਸੈਕਟਰ ਬਹੁਤ ਬਰੋਡ ਆ ਉੱਥੋਂ ਦੇ ਮਾਮਲੇ ਦੇ ਵਿੱਚ। ਸੋ ਮੈਡੀਕਲ, ਜੇ ਤੁਸੀਂ ਪਲੱਸ 2 ਮੈਡੀਕਲ 'ਚ ਕੀਤੀ ਹੈ ਜਾਂ ਤੁਸੀਂ ਗ੍ਰੈਜੂਏਸ਼ਨ ਮੈਡੀਕਲ ਲਾਈਨ ਤੋਂ ਕੀਤਾ ਹੈ, ਤਾਂ ਮੈਡੀਕਲ ਦੀ ਹੀ ਸਟੱਡੀ ਲਿਓ। ਉਸ ਤੋਂ ਬਾਅਦ ਆ ਜਾਂਦੇ ਮੈਥਮੈਟਿਕਸ ਵਾਲੇ ਵਾਸਤੇ। ਜਿਹੜੇ ਮੈਥਮੈਟਿਕਸ ਵਾਲੇ, ਉਹ ਇਲੈਕਟ੍ਰੋਨਿਕ ਦੇ ਵਿੱਚ ਜਾ ਸਕਦੇ ਨੇ, ਇਸ ਟ੍ਰੇਡ ਦੇ ਵਿੱਚ ਜਾ ਸਕਦੇ ਨੇ ਜਾਂ ਟੈਕਨੀਕਲ ਟ੍ਰੇਡਸ ਜਿਹੜੇ ਆ, ਟੈਕਨੀਕਲ ਕੋਰਸਸ ਜਿਹੜੇ ਆ, ਉਹਦੇ ਵਿੱਚ ਜਾ ਸਕਦੇ ਨੇ। ਉਹਨਾਂ ਵਾਸਤੇ ਪ੍ਰੋਬਲਮ ਨਹੀਂ ਹੈਗੀ। ਜਿੰਨੇ ਵੀ ਟੈਕਨੀਕਲ ਟੈਕਨੋਲੋਜੀ ਨਾਲ ਜੁੜੇ ਸੈਕਟਰ ਦੇ ਵਿੱਚ ਜਾ ਸਕਦੇ ਨੇ, ਕੰਪਿਊਟਰ ਲਾਈਨ ਜਾ ਸਕਦੇ ਨੇ। ਸੋ ਜੇਕਰ ਕਿਸੇ ਨੇ ਸਾਇੰਸ ਵਗੈਰਾ ਸਟੱਡੀ ਕੀਤੀ ਤੇ ਉਸ ਸੈਕਟਰ ਵਿੱਚ ਜਾ ਕੇ, ਕਿਉਂਕਿ ਸਟੀਮ, ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਤੇ ਮੈਥਮੈਟਿਕਸ ਦੇ ਵਿੱਚ ਫਿਊਚਰ ਹੈਗਾ। ਇੰਜੀਨੀਅਰਿੰਗ ਦਾ ਵੀ ਤੁਸੀਂ ਉੱਥੇ ਸਕੋਪ ਬਣਾ ਸਕਦੇ ਹੋ ਜੇਕਰ ਮੈਥਮੈਟਿਕਸ ਤੋਂ ਸਟੱਡੀ ਹੈ। ਤੇ ਹੁਣ ਆਰਟ ਸਾਈਡ ਵਾਲੇ, ਜਿਹੜਾ ਕਿ ਸਭ ਤੋਂ ਜ਼ਿਆਦਾ ਕਨਫਿਊਜ਼ ਕੀਤਾ ਜਾਂਦਾ ਜਿਨ੍ਹਾਂ ਨੂੰ, ਆਰਟ ਸਾਈਡ ਵਾਲੇ ਅਰਲੀ ਚਾਈਲਡਹੁੱਡ ਦਾ ਕੋਰਸ ਲੈ ਸਕਦੇ ਆ। ਇਹ ਇਨ ਡਿਮਾਂਡ ਕੋਰਸ ਹੈ, ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਨਾ ਬਹੁਤ ਸਾਰੇ ਇਦਾਂ ਦੇ ਕੋਰਸਸ ਹੁੰਦੇ ਆ ਜਿਹਦੇ ਵਿੱਚ ਤੁਸੀਂ ਆਪਣਾ ਫਿਊਚਰ ਬਣਾ ਸਕਦੇ ਹੋ, ਜਿਵੇਂ ਸੋਸ਼ਲ ਮੀਡੀਆ ਮਾਰਕੀਟਿੰਗ ਦੇ ਨਾਲ ਜੁੜਿਆ ਹੋਇਆ ਕੋਈ ਕੋਰਸ ਲੈ ਲਓ, ਕੋਈ ਗ੍ਰਾਫਿਕ ਡਿਜ਼ਾਈਨਿੰਗ ਦਾ ਲੈ ਲਓ, ਕੋਈ ਮੀਡੀਆ ਸੈਕਟਰ ਨਾਲ ਜੁੜਿਆ ਹੋਇਆ ਕੋਰਸ ਲੈ ਲਓ, ਕੋਈ ਵੈਬ ਡਿਜ਼ਾਈਨਿੰਗ ਨਾਲ ਜੁੜਿਆ ਹੋਇਆ ਕੋਰਸ ਲੈ ਲਓ। ਵੈਬ ਡਿਜ਼ਾਈਨਿੰਗ ਦਾ ਤਾਂ ਚਲੋ ਥੋੜ੍ਹੀ ਜਿਹੀ ਔਖੀ ਹੋਣੀ, ਪਰ ਗ੍ਰਾਫਿਕ ਡਿਜ਼ਾਈਨਿੰਗ ਦਾ ਕੋਰਸ ਵਗੈਰਾ ਜਿਹੜਾ ਉਹ ਤੁਸੀਂ ਕਰ ਸਕਦੇ ਹੋ। ਤੁਹਾਡੇ ਲਈ ਬਹੁਤ ਵਧੀਆ ਹੋਣ ਵਾਲਾ ਸੈਕਟਰ। ਉਸ ਤੋਂ ਬਾਅਦ ਜੇਕਰ ਤੁਹਾਡਾ ਕਾਲਜ ਕੋਰਸ ਜਿਹੜਾ ਉਸ ਪ੍ਰੋਵਿੰਸ ਦੇ ਵਿੱਚ ਜਿੱਥੇ ਇਨ ਡਿਮਾਂਡ ਹੈ, ਕੋਈ ਹੋਰ ਕੋਰਸ ਜਿਹੜਾ ਤੁਹਾਡੇ ਆਰਟ ਸਾਈਡ ਦੇ ਨਾਲ ਮੈਚ ਕਰ ਸਕਦਾ, ਤੁਸੀਂ ਉਹ ਵੀ ਲੈ ਸਕਦੇ ਹੋ। ਉਹਦਾ ਵੀ ਤੁਹਾਨੂੰ ਫਿਊਚਰ ਦੇ ਵਿੱਚ ਫਾਇਦਾ ਹੋ ਸਕਦਾ, ਕੈਨੇਡਾ ਵਿੱਚ PR ਵਗੈਰਾ ਤੁਹਾਡੀ ਸੌਖੀ ਹੋ ਸਕਦੀ ਹੈ। ਸੋ ਜਿਹੜੇ ਵੀ ਮੈਨੂੰ ਦੇਖ ਰਹੇ ਆ, ਉਹਨਾਂ ਅੱਗੇ ਇੱਕ ਰਿਕੁਐਸਟ ਹੈ, ਜਦੋਂ ਏਜੰਟ ਮੂਹਰੇ ਬੈਠਦੇ ਹੋ, ਸਿਰਫ ਇਨ ਡਿਮਾਂਡ ਦੀ ਗੱਲ ਨਾ ਕਰੋ। ਤੁਸੀਂ ਆਪਣੀ ਪਾਸਟ ਸਟੱਡੀ ਨੂੰ ਫਿਊਚਰ ਸਟੱਡੀ ਦੇ ਨਾਲ ਅਲਾਈਨ ਕਿਵੇਂ ਕਰੋਗੇ, ਇਹ ਕੁਐਸਚਨ ਜ਼ਰੂਰ ਕਰਿਓ। Course selection, then course progression, ਕਿ ਉਸ ਕੋਰਸ ਦਾ ਆਉਣ ਵਾਲੇ ਟਾਈਮ ਦੇ ਵਿੱਚ ਫਿਊਚਰ ਕੀ ਹੈ, ਇਸ ਚੀਜ਼ ਨੂੰ ਵੀ ਤੁਸੀਂ ਕੁਐਸਚਨ ਕਰਨਾ ਹੈਗਾ। ਏਜੰਟ ਦੇ ਕੰਨ ਖੋਲ੍ਹ ਦੋ, ਉਹਨੂੰ ਪਤਾ ਲੱਗੇ ਕਿ ਭਾਈ ਤੁਸੀਂ ਚੈੱਕ ਕਰਕੇ ਆਇਓ, ਤੁਹਾਨੂੰ Knowledge ਹੈਗੀ ਹੈ, ਤੁਹਾਨੂੰ ਉਹ ਪੜ੍ਹਾ ਨਾ ਸਕੇ। ਜਦੋਂ ਜਦੋਂ ਵੀ ਕੋਈ ਚੀਜ਼ ਟਾਈਟ ਹੁੰਦੀ ਹੈ, ਉਦੋਂ ਉਦੋਂ ਕਰਪਸ਼ਨ ਜਿਹੜਾ ਉਹ ਵੱਧਦਾ ਹੈ, ਕਿਉਂਕਿ ਜਿਹੜੇ ਉਹਦੇ ਕਰਪਸ਼ਨ ਦੇ ਐਂਟੀ ਹੁੰਦੇ ਨੇ, ਉਹ ਉਹਦੇ ਅਗੇਂਸਟ ਖਲੋਂਦੇ ਹੁੰਦੇ ਨੇ। ਸੋ ਜੈਨੂਅਨ ਸਟੂਡੈਂਟ ਹੋ ਅਗਰ ਤੁਸੀਂ, ਤਾਂ ਜ਼ਰੂਰ ਸਹੀ ਪਾਥਵੇ ਚੁਣਿਓ ਤਾਂ ਕਿ ਤੁਹਾਨੂੰ ਸਹੀ ਫਿਊਚਰ ਮਿਲ ਸਕੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ ਵੀਜ਼ਾ ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਜੇ ਤੁਸੀਂ ਤੁਹਾਡੇ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ, ਤਾਂ welcome ਹੈ। ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਹਰ ਇੱਕ ਪੰਜਾਬੀ ਤੱਕ ਵੀਡੀਓ ਪਹੁੰਚੇ। ਧੰਨਵਾਦ।